ਦੱਸ ਮੈਨੂੰ ਕਿੱਥੇ ਨੀ ਜੱਟ ਦਾ ਮੁਕਾਬਲਾ, ਦੱਸ ਮੈਨੂੰ ਕਿੱਥੇ ਨੀ ਜੱਟ ਦਾ ਮੁਕਾਬਲਾ, ਦੱਸ ਮੈਨੂੰ ਕਿੱਥੇ ਨੀ ਜੱਟ ਦਾ ਮੁਕਾਬਲਾ, ਦੱਸ ਮੈਨੂੰ ਕਿੱਥੇ ਨੀ ਮੁਕਾਬਲਾ, ਦੱਸ ਮੈਨੂੰ ਕਿੱਥੇ ਨੀ ਜੱਟ, ਮੈਨੂੰ ਕਿੱਥੇ ਨੀ ਜੱਟ ਦਾ ਮੁਕਾਬਲਾ।
ਅੱਖਾਂ 'ਚ ਮਾਰੇਗਾ? ਕਰਾਵਾਂ ਤੇਰਾ ਜੱਟ ਦਾ ਮੁਕਾਬਲਾ ਵੱਡਾ ਸਿੱਧੂ ਮੂਸੇਵਾਲਾ? ਹੁਣ ਤੇਰੀ ਮੰਮੀ ਨੂੰ ਦੱਸ ਕੇ ਆਨੀ ਆ। ਦੀਦੀ, ਕੀ ਹੈ?
ਕੀ ਹੋਇਆ?
ਸਾਰਾ ਦਿਨ ਕੀ ਹੈ, ਜੱਟ ਦਾ ਮੁਕਾਬਲਾ, ਜੱਟ ਦਾ ਮੁਕਾਬਲਾ ਕਰੀ ਜਾਂਦਾ। ਮੇਰੇ ਪੇਪਰ ਨੇ, ਪੜਨ ਵੀ ਨਹੀਂ ਦਿੰਦਾ।
ਇਹਨਾਂ ਦੋਨੋਂ ਪਿਓ ਪੁੱਤਾਂ ਨੂੰ ਨਾ ਸਿੱਧੂ ਮੂਸੇ ਵਾਲੇ ਦਾ ਭੂਤ ਸਵਾਰ ਹੋਇਆ ਪਿਆ।
ਕਰ ਦੋ ਫਿਰ ਭੂਤ ਦੋਨਾਂ ਦਾ, ਮੈਂ ਹੁੰਦੀ ਨਾ ਕਦੋਂ ਦੀ ਕਰ ਦੇਣਾ ਸੀ।
ਮੈਂ ਤਾਂ ਆਪ ਬਹੁਤ ਪਰੇਸ਼ਾਨ ਐ, ਲੱਗਦਾ ਭੂਤ ਕੱਢਣਾ ਹੀ ਪੈਣਾ।
ਅੱਛਾ ਦੀਦੀ, ਫਿਰ ਤੁਸੀਂ ਕਦੋਂ ਜਾਣਾ?
ਹਾਂ ਸੱਚ ਯਾਦ ਆਇਆ, ਮੈਂ ਉਹਨਾਂ ਨੂੰ ਫੋਨ ਤਾਂ ਕਰਾਂ।
ਜੱਟ ਦਾ ਮੁਕਾਬਲਾ, ਦੱਸ ਮੈਨੂੰ ਕਿੱਥੇ ਐ ਨੀ ਜੱਟ ਦਾ ਮੁਕਾਬਲਾ, ਦੱਸ ਮੈਨੂੰ ਕਿੱਥੇ ਐ ਨੀ ਜੱਟ ਦਾ ਮੁਕਾਬਲਾ। ਫੋਨ ਕਿਹਦਾ ਆ ਗਿਆ? ਜੱਟ ਦਾ ਮੁਕਾਬਲਾ, ਦੱਸ ਮੈਨੂੰ ਕਿੱਥੇ ਐ ਨੀ।
ਓ ਹੈਲੋ।
ਓ ਹੈਲੋ, ਤੁਸੀਂ ਹੋ?
ਹਾਂਜੀ, ਜੱਟ ਮੂਸੇ ਵਾਲੇ ਜੀ, ਅਸੀਂ ਯਾਦ ਆ ਕਿ ਭੁੱਲ ਗਏ ਤੁਹਾਨੂੰ?
ਨਹੀਂ ਨਹੀਂ, ਤੁਹਾਨੂੰ ਕਿੱਥੇ ਭੁੱਲ ਸਕਦੇ ਹਾਂ।
ਮੈਨੂੰ ਤਾਂ ਲੱਗਦਾ ਨਹੀਂ।
ਨਹੀਂ ਜਨਾਬ, ਤੁਹਾਨੂੰ ਕਿੱਥੇ ਭੁੱਲ ਸਕਦੇ ਹਾਂ, ਤੁਸੀਂ ਤਾਂ ਮੇਰੀ ਜਾਨ ਹੋ।
ਅੱਛਾ, ਫਿਰ ਕਦੋਂ ਆ ਰਹੇ ਹੋ ਸਾਨੂੰ ਲੈਣ ਵਾਸਤੇ?
ਹਜੇ ਪੇਕੇ ਗਏ ਨੂੰ ਪੰਦਰਾਂ ਦਿਨ ਤਾਂ ਹੋਏ ਤੁਹਾਨੂੰ।
ਕਾਕੂ ਦੇ ਪੇਪਰ ਵੀ ਹੈ ਨੈਕਸਟ ਵੀਕ।
ਹਾਂ ਚੱਲ ਫਿਰ ਮੈਂ ਕੱਲ ਨੂੰ ਆ ਜਾਊਂਗਾ ਲੈਣ ਵਾਸਤੇ।
ਠੀਕ ਹੈ ਫਿਰ। ਅੱਛਾ ਦੱਸੋ ਫਿਰ ਕੀ ਕਰ ਰਹੇ ਸੀ ਤੁਸੀਂ?
ਪੈਸੇ ਜੋੜ ਰਿਹਾ ਸੀਗਾ।
ਹਾਏ, ਮੇਰੇ ਵਾਸਤੇ ਪੈਸੇ ਜੋੜ ਰਹੇ ਸੀ?
ਆਹੋ,
ਤੁਹਾਨੂੰ ਯਾਦ ਹੈ ਨਾ ਮੈਨੂੰ ਫੋਨ ਲੈਣਾ ਹੈ, ਤੁਸੀਂ ਮੈਨੂੰ ਫੋਨ ਦਵਾਓਗੇ ਨਾ?
ਦਸ ਦਾ ਨੋਟ ਜੋੜ ਰਿਹਾ ਸੀ ਚੇਪੀ ਲਾ ਕੇ।
ਹੈਂ?